ਸਤਿ ਸ੍ਰੀ ਅਕਾਲ ਭਰਾਵੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Khetibadi kitta ਤੇ। ਤੁਸੀਂ ਬਹੁਤ ਪਿਆਰ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਆਪਾਂ ਗੱਲ ਕਰਨੀ ਸੀ ਭਰਾਵੋ, ਜਿਹੜੇ ਠੇਕੇ ਤੇ ਵਾਹਨ ਨੇ, ਵਿੱਚ ਲੋਕਾਂ ਦੇ ਯਾਰ 2-2 ਲੱਖ ਦੀ ਇੱਕ ਕਿੱਲੇ ਚੋਂ ਫਸਲ ਹੁੰਦੀ ਹੈ, ਪਰ ਫੇਰ ਵੀ ਉਹ ਫਾਹਾ ਲੈ ਜਾਂਦੇ ਨੇ। ਇਹੋ ਜਿਹਾ ਕੀ ਕਾਰਨ ਹੈ ਜਾਂ ਉਹ ਕਿਹੜੀ ਗਿੱਦੜ ਸਿੰਗੀ ਚੱਕੀ ਫਿਰਦੇ ਨੇ ਜਿਹੜੀ ਸਾਡੇ ਤਾਂ ਫਸਲ ਹੁੰਦੀ ਨਹੀਂ, ਉਹਨਾਂ ਦੇ ਇੱਕ ਕਿੱਲੇ ਚੋਂ 2 ਲੱਖ ਦੀ ਹੋ ਜਾਂਦੀ ਹੈ। ਸੋ ਇਹੀ ਗੱਲ ਕਰਨੀ ਹੈ, ਸਾਡੇ ਪਿੰਡ ਦੀ ਗੱਲ ਕਰਦਾ ਮੈਂ, ਹਰ ਇੱਕ ਪਿੰਡ ਦਾ ਵੈਸੇ ਇਹੀ ਹਾਲ ਹੈ। ਜਿਵੇਂ ਪਿਛਲੀ ਵਾਰ 75,000 ਨੂੰ ਵਾਹਨ ਠੇਕੇ ਤੇ ਚੜ੍ਹੇ ਹੋਏ ਸੀ, ਐਤਕੀ ਲੋਕਾਂ ਨੇ ਜਾ ਕੇ 90-90 ਹਜ਼ਾਰ ਆਪਦੇ ਹੱਥੀਂ ਫੜਾਤਾ। ਜੇ ਮਾਲਕ ਨੂੰ ਪੁੱਛੀਦਾ ਵੀ ਮਾਲਕ ਜੀ ਤੁਸੀਂ ਕਿਉਂ 90,000 ਰੁਪਈਆ ਕਰਿਆ, ਵੀ ਜੱਟਾਂ ਨੂੰ ਤਾਂ ਕੁਛ ਬਚਦਾ ਨਹੀਂ। ਉਹ ਕਹਿੰਦਾ ਤੁਸੀਂ ਕਿਹੜੀ ਦੁਨੀਆ 'ਚ ਰਹਿੰਦੇ ਹੋ ਵੀ ਜੱਟਾਂ ਨੂੰ ਕੁਛ ਬਚਦਾ ਨਹੀਂ ਹੈਗਾ। ਕਹਿੰਦਾ ਬੰਦੇ ਆਉਂਦੇ ਨੇ ਆ ਕੇ ਇਹ ਵੀ ਨਹੀਂ ਪੁੱਛਦੇ ਵੀ ਤੁਸੀਂ ਲੱਖ ਮੰਗਦੇ ਹੋ, 90,000 ਮੰਗਦੇ ਹੋ। ਕਹਿੰਦਾ ਸਾਨੂੰ ਤਾਂ ਬੋਲਣ ਦਾ ਮੌਕਾ ਹੀ ਨਹੀਂ ਦਿੰਦੇ। ਕਹਿੰਦਾ 90,000 ਫੜਾ ਕੇ ਚਾਹੇ ਇਕੱਠੀ ਕਿਸ਼ਤ ਲੈ ਲਓ। ਕਹਿੰਦਾ ਸਾਨੂੰ ਤਾਂ ਬਾਅਦ 'ਚੋਂ ਇਹ ਅਫਸੋਸ ਹੋਇਆ ਵੀ ਅਸੀਂ ਲੱਖ ਕਿਉਂ ਨਾ ਮੰਗ ਲਿਆ। ਮੈਂ ਉਹ ਕਿਸਾਨਾਂ ਨੂੰ ਇਹ ਪੁੱਛਣਾ ਚਾਹੁੰਦਾ ਭਰਾਵੋ, ਇਹੋ ਜਿਹੀ ਫਸਲ ਕਿਹੜੀ ਆ, ਸਾਨੂੰ ਵੀ ਦੱਸ ਦਿਓ, ਜੋ ਕਿਸਾਨ ਨੇ ਬਚ ਰਹਿਣਗੇ। ਜਿਹੜੇ ਗਰੀਬ ਕਿਸਾਨ ਨੇ ਕਿੱਲੇ ਕਿੱਲੇ 2-2 ਕਿੱਲੇ ਵਾਲੇ ਮੇਰੇ ਵਰਗੇ, ਉਹਨਾਂ ਨੂੰ ਕੋਈ ਠੇਕੇ ਤੇ ਵਾਹਣ ਵੀ ਨਹੀਂ ਮਿਲਦਾ ਕਿ ਉਹ ਠੇਕਾ ਇਹਨਾਂ ਨੇ ਲੱਖ ਰੁਪਈਏ ਨੂੰ ਕਰ ਰੱਖਿਆ ਹੈਗਾ। ਉਹ ਦੱਸਿਓ ਜ਼ਰੂਰ ਭਰਾਵੋ, ਤੁਸੀਂ ਕਿਹੜੀ ਫਸਲ ਬੀਜਦੇ ਹੋ, ਇਹੋ ਜਿਹੀ ਕਿਹੜੇ ਤੁਸੀਂ ਕੋਈ ਬੀਜ ਲਿਆਏ ਹੋ ਜਿਹੜੇ ਸਾਨੂੰ ਪਤਾ ਨਹੀਂ ਹੈਗੇ। ਪੰਜਾਬ ਬਚ ਜੂਗਾ ਭਰਾਵੋ ਜੇ ਤੁਸੀਂ ਦੱਸ ਦਿਓ ਥੋੜ੍ਹਾ ਜਿਹਾ, ਕਿ ਉਹ ਲੱਖ ਲੱਖ ਰੁਪਈਏ ਦੀ, 2-2 ਲੱਖ ਦੀ ਤੁਹਾਡੇ ਫਸਲ ਹੋ ਜਾਂਦੀ ਹੈ, ਫਿਰ ਤੁਸੀਂ 6 ਮਹੀਨੇ ਬਾਅਦ ਫਾਹਾ ਲੈ ਲੈਂਦੇ ਹੋ, ਸਪਰੇਅ ਪੀ ਜਾਂਦੇ ਹੋ, ਜਾਂ ਤੁਸੀਂ ਉਦੋਂ ਬਾਅਦ ਕੁਰਕੀਆਂ ਆ ਜਾਂਦੀਆਂ ਨੇ, ਤੁਸੀਂ ਫਿਰ ਉਹਨਾਂ ਤੇ ਕੇਸ ਕਰ ਦਿੰਦੇ ਹੋ, ਫਿਰ ਫਾਹਾ ਲੈ ਜਾਂਦੇ ਹੋ। ਪਰ ਚੀਜ਼ ਤਾਂ ਤੁਹਾਡੀ ਮੈਨੂੰ ਲੱਗੀ ਵਧੀਆ, ਮਰ ਜਾਂਦੇ ਹੋ ਬਾਅਦ ਚ 2-2 ਲੱਖ ਨੂੰ ਵਾਹਣ ਚਾੜ੍ਹ ਕੇ। ਪਰ ਸਾਨੂੰ ਦੱਸਿਓ ਜ਼ਰੂਰ ਵੀ ਇਹ ਬੀ ਕਿਹੜੇ ਨੇ, ਕਿਹੜੀ ਗਿੱਦੜ ਸਿੰਗੀ ਹੈ ਜਿਹੜੀ ਇੱਕ ਕਿੱਲੇ ਚੋਂ 5-4 ਲੱਖ ਦੀ ਫਸਲ ਕੱਢ ਜਾਂਦੀ ਹੈ। ਜਿਹੜੇ ਦੂਜੇ ਕਿਸਾਨ ਨੇ ਉਹ ਵੀ ਕਰ ਲੈਣਗੇ। ਸੋ ਇਹ ਸੁਝਾਅ ਭਰਾਵੋ, ਜਿਹੜੇ ਠੇਕੇ ਤੇ ਵਾਹਣ ਚੜ੍ਹਾਈ ਜਾਂਦੇ ਨੇ, ਤੁਸੀਂ ਆਪਦੀ ਨਸਲ ਆਪ ਹੀ ਤਬਾਹ ਕਰੀ ਜਾਂਦੇ ਹੋ, ਜ਼ਿਮੀਂਦਾਰ ਨੂੰ ਖੇਤੀ ਕਰਨ ਜੋਗਾ ਛੱਡਦੇ ਹੀ ਨਹੀਂ। ਠੇਕੇ ਚੋਂ ਬਚੂ ਕੁਛ? 60-65 ਹਜ਼ਾਰ ਨੂੰ ਬਚੂਗਾ, 70,000 ਨੂੰ ਬਚੂਗਾ। ਰੇਟ ਵੱਧਦਾ ਫਸਲ ਦਾ 100 ਰੁਪਈਆ, ਠੇਕਾ ਵਧਾ ਦਿੰਦੇ ਹੋ 20,000 ਰੁਪਈਆ। ਇਹ ਕਿਹੜੀ ਕਿਤਾਬ 'ਚ ਲਿਖਿਆ ਹੈ? ਮੈਂ ਬੀ ਉਹ ਪੁੱਛਣੇ ਨੇ, ਬੀ ਜ਼ਰੂਰ ਦੱਸ ਦਿਓ ਗਿੱਦੜ ਸਿੰਗੀ ਦਾ ਕਿਹੜਾ ਲਾਉਣੇ ਹੋ ਤੁਸੀਂ। ਜਿਨ੍ਹਾਂ ਨੂੰ ਬੁਰਾ ਲੱਗਿਆ ਉਹ ਆਪਾਂ ਨੂੰ ਲਾਈਕ ਚਾਹੇ ਨਾ ਕਰਿਓ। ਧੰਨਵਾਦ।